ਓੰਕਾਰ ਸਤਿਗੁਰ ਪ੍ਰਸਾਦ। ਰਾਮਕਲੀ ਕੀ ਵਾਰ ਰਾਏ ਬਲਵੰਡ ਤੱਥਾ ਸਤੈ ਡੂਮ ਆਖੀ। ਨਾਉ ਕਰਤਾ ਕਾ ਦਰ ਕਰੇ ਕੇ ਬੋਲੋ ਵਿਜੋਖੀ ਵਦੈ ਦੇ ਗੁਣਾ ਸਤ ਭੈਣ ਭਰਾਵ ਹੈ ਪਾਰੰਗਦਾਨ ਪੜੀ ਵਦੈ। ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵਦੈ। ਲਹਿਣੇ ਤਰਨ ਛੱਤ ਸਿਰ ਕਰ ਸਿਫਤੀ ਅੰਮ੍ਰਿਤ ਪੀਵਦੈ। ਮਾਤ ਗੁਰੂ ਆਤਮ ਦੇਵ ਦੀ ਖੜਕ ਜੋਰ ਪ੍ਰਾਕ ਹੋਏ ਜੀਅਦੈ। ਗੁਰ ਚਲੇ ਰਾਸ ਕੀ ਨਾਨਕ ਸਲਾਮਤ ਹੀ ਵਦੈ। ਸ਼ਹਿ ਟਿੱਕਾ ਦੇ ਤੋਸ ਜੀਵਦੈ। ਲਹਿਣੇ ਦੀ ਫੇਰਾਈਐ ਨਾਨਕਾ ਦੋਇ ਖੱਟੀਐ। ਜੋ ਤੋਹਾ ਜੁਗਤ ਸਾਇ ਸਹਿ ਕਾਇਆ ਫਿਰ ਪਲਟੀਐ। ਝੋਲਾ ਸੋ ਛਾਤਰ ਨਿਰੰਜਨੀ ਮਲ ਤਖਤ ਬੈਠਾ ਗੁਰ ਹਟੀਐ। ਕਰੇ ਜੇ ਗੁਰ ਫਰਮਾਇਆ ਸਿਲ ਜੋਗ ਲੂਣੀ ਚੱਟੀਐ। ਲੰਗਰ ਚਲੇ ਗੁਰ ਸ਼ਬਦ ਹਰ ਤੋਟ ਨਾ ਵੀ ਖੱਟੀਐ। ਖਰਚ ਦੇ ਤੁ ਖਸਾਮ ਦੀ ਆਪ ਖਈ ਦੀ ਖੈਰ ਦਬਟੀਐ। ਹੋਵੇ ਸਿਫਤ ਖਸਾਮ ਦੀ ਨੂਰ ਸੋ ਗੁਰ ਸੋ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਸੱਚ ਜੇ ਗੁਰ ਫਰਮਾਇਆ ਕਿ ਓਏ ਦੂ ਬੋਲੋ ਹਟੀਐ। ਪੁੱਤਰੀ ਕੌਲ ਨਾ ਪਾਲਿਓ ਕਰ ਪੀਰੋ ਕਰ ਮਰੋਟੀਐ। ਦਿਲ ਖੋਟੇ ਆਕੇ ਫਿਰਨ ਮਰ ਭਾਰ ਉਚਾਈ ਛਟੀਐ। ਜਿਨ ਆਖੀ ਸੋਈ ਕਰੇ ਜਿਤ ਕੀਤੀ ਤਿਨੇ ਥਟੀਐ। ਕੌਣ ਹਾਰੇ ਕਿਨੂੰ ਵਟੀਐ। ਜਿਨ ਕੀਤੀ ਸੋ ਮਰਣਾ ਕੋ ਸਾਲ ਜਿਵਾਹੇ ਸਾਲੀ। ਧਰਮ ਰਾਹਿ ਦੇਵਤਾ ਲੈ ਗੱਲਾਂ ਕਰੇ ਦਲਾਲੀ। ਸਤਿਗੁਰ ਆਖੇ ਸੱਚਾ ਕਰੇ ਸਭ ਬਾਤ ਹੋਵੇ ਦਰਹਾਲੀ। ਗੁਰ ਅੰਗਦ ਦੀ ਦੋਹੀ ਫਿਰੀ ਸੱਚ ਕਰਤੇ ਬੰਦ ਭਾਲੀ। ਨਾਨਕ ਆਇਆ ਪਲਟ ਕਰ ਮਲ ਤਖਤ ਬੈਠਾ ਸ਼ਹਿ ਡਾਲੀ। ਦਰ ਸੇਵੇ ਮਤ ਖੜੀ ਮਸਕੱਲਾ ਹੋ ਜੰਗਾਲੀ। ਦਰਦ ਰਵਿਸ ਖਸਮ ਦੇ ਨੇ ਸੱਚੇ ਬਾਣੀ ਲਾਲੀ। ਮਲ ਵੰਡ ਕੀ ਵੀ ਨੇਕ ਜੰਜਿਸ ਬਾਤੀ ਸ਼ਾਪਤ ਰਾਲੀ। ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਗੁਰਸਿੱਖਾਂ ਕੇ ਮੁਖ ਉਜਲੇ ਮਨ ਮੁਖ ਥੀਏ ਪਰਾਲੀ। ਪਏ ਕਬੂਲ ਖਸਮ ਨਾਲ ਜਾਂ ਘਾਲ ਮਰਦੀ ਘਾਲੀ। ਮਾਤਾ ਕੀ ਵੀ ਸੋਚ ਹੋਏ ਜਿਨ ਗੋਇ ਉਠਾਲੀ। ਹੋਰੇ ਗੰਗਵਾਈਐ ਦੁਆ ਕੇ ਕੇ ਕਿਉ ਨਾਨਕ ਈਸਰ ਜਗਨਾਥ ਉਚ ਹੱਦੀ ਵੈਣ ਵਰਿਕਿਉਨ। ਮਾਦਾਣਾ ਪਰਬਤ ਕਰਨੇ ਤਰ ਬਾਸ ਸ਼ਬਦ ਰੜਕਿਉਨ। ਚੌਹਦਾ ਰਤ ਨਿਕਾਲਨ ਕਰਾਵਾ ਕੌਣ ਚਲਕਿਉਨ। ਕੁਦਰਤ ਕੁਦਰਤ ਐ ਵੇਖਾਲੀਅਨ ਜਿਨ ਐਵੰਡ ਪਿੰਡ ਠਿਣਕਿਉਨ। ਲੈਣੇ ਤਰਨ ਛਤਰ ਸੇ ਸਮਾਨ ਕਿਹੜਾ ਚਿਕਿਉਨ। ਜੋ ਸਮਾਣੀ ਜੋਤ ਮਾਹੇ ਆਪਾ ਬਸੇਤੀ ਮਿਕਿਉਨ। ਸਿੱਖਾ ਪੁੱਤਰਾ ਘੋਗੈ ਸਭ ਮਤ ਵੇਖੋ ਜੇ ਕਿਉਨ। ਜਾ ਸਦੋ ਸਤਾ ਲਹਿਣਾ ਟਿਕਿਉਨ। ਫੇਰ ਵਸਾਇਆ ਫੇਰ ਰੂਆਣ ਸਤਿਗੁਰੂ ਖਾਡੂਰ। ਜਪ ਤਪ ਸੰਜਮ ਨਾਲ ਤੁਧ ਮੁਝ ਜ਼ਰੂਰ। ਲਵ ਵਿਣਾਇ ਮਾਨਸਾ ਜੋ ਪਾਣੀ ਬੂਰ। ਵਰੈ ਦਰਗਾਹ ਗੁਰੂ ਕੀ ਕੁਦਰਤ ਕੁਦਰਤੀ ਨੂਰ। ਜਿਤ ਸਵਾਤ ਨਾ ਲੱਭਈ ਤੂੰ ਉਹ ਠਰੂਰ। ਨੌ ਨਿਧ ਨਾਮ ਨਿਧਾਨ ਹੈ ਤੁਧ ਵਿੱਚ ਭਰਪੂਰ। ਨਿੰਦਾ ਤੇਰੀ ਜੋ ਕਰੇ ਸੋ ਵੰਜੈ ਚੂਰ। ਨੇੜੇ ਦਸੈ ਮਾਤ ਲੋਕ ਤੂੰ ਸੁਜੈ ਦੂਰ। ਫੇਰ ਵਸਾਇਆ ਫੇਰ ਰੂਆਣ ਸਤਿਗੁਰੂ ਖਾਡੂਰ। ਸੋ ਟਿੱਕਾ ਸੋ ਬਹਿਣਾ ਸੋਈ ਦੀ ਬਾਣ। ਪਿਉ ਦਦ ਜੀ ਵਿਹਾ ਪੋਤਾ ਪਰਵਾਨ। ਜਿਨ ਬਾਸਿਕ ਨੇਤਰੇ ਕਤੈ ਕਰ ਨਹੀਂ ਤਾਣ। ਜਿਨ ਸਮੁੰਦ ਵਰੋਲਿਆ ਕਰ ਮੇਰ ਮੈਦਾਨ। ਚੌਦਾਂ ਰਤਨ ਨਿਕਾਲਣ ਕੀਤਾ ਚਰਨ ਘੋੜਾ ਕੀਤਾ ਸਹਿ ਦਾ ਜਤ ਕੀਓ ਪਲਾਨ। ਧੜਕ ਚੜਾ ਸਾਦਾ ਜਸੰਦਾ ਬਨ ਕਲ ਵੀ ਤੂੰ ਅੰਧਾਰ ਸੋ ਚੜੈ ਰੇ ਪਾਸ ਤੋਂ ਕੇ ਜਮਾ ਸੋ ਤੋਸ਼ਾ ਵਾਣ ਨੇਤਰ ਸੋਈ ਤੇਰੀ ਕਿਉ ਮੈਦਾ ਖਾਨ। ਚਾਰੇ ਕੁੰਡਾ ਸੂਜੀ ਓਸ ਮਨ ਮੈਂ ਸ਼ਬਦ ਪ੍ਰਵਾਨ ਆਵਾ ਗੌੜ ਨਿਵਾਰਿਓ। ਕਰ ਨਦਰ ਨਿਸ਼ਾਨ ਉਤਰਿਆ ਉਤਾਰ ਰਸ ਰਸੁ ਜਾਣ ਝਖੜਵਾ ਨ ਡੋਲੀ ਪਰਬਤ ਮੇਰਾਣ। ਜਾਣੇ ਬਿਰਥਾ ਜੀ ਕੀ ਜਾਣੀ ਹੂੰ ਜਾਣ। ਕਿਆ ਸਹਾਈ ਸੱਚੇ ਪਾਤਸ਼ਾਹ ਜਾਤ ਸੁਗੜ ਸੁਜਾਨ। ਧਾਨ ਸਤਿਗੁਰੂ ਭਾਵ ਸੀ ਸੋ ਸਤੈ ਦਾਨ। ਨਾਨਕ ਹਦਾ ਛਤਰ ਸਿਰੋ ਮਥੈ ਰਾਣ। ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ। ਪਿਉ ਦਾਦੇ ਜੇ ਵੇਹਾ ਪੋਤਰਾ ਪ੍ਰਵਾਨ। ਧੰਨ ਧੰਨ ਰਾਮਦਾਸ ਗੁਰ ਜਿਨ ਸਿਰਾ ਤਿਨੇ ਸਵਾਰਿਆ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਸਿੱਖੀਆਂ ਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਟਲ ਅਥਾਹ ਤੋਲ ਤੂੰ ਤੇਰਾ ਅੰਤਰਾ ਪਾਰਾ ਵਾਰਿਆ। ਜਿਨੀ ਤੁ ਸੇਵਾ ਭਾਉ ਕਰ ਸੇ ਤੁਧ ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਭ ਪਰਵਾਰਿਆ। ਧੰਨ ਸੋ ਤੇਰਾ ਥਾਨ ਅਸਾ ਤੇਰਾ ਪੈਸ ਕਰ। ਨਾਨਕ ਤੂੰ ਲੈਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ।
ਗੁਰ ਡਿਠਾ ਤਾਂ ਮਨ ਸਾਧਾਰਿਆ, ਗੁਰ ਡਿਠਾ ਤਾਂ ਮਨ ਸਾਧਾਰਿਆ। ਚਾਰੇ ਜਾਗੇ ਚੌਂ ਜੁਗੀ ਪੰਚਾਇਣ ਆਪੇ ਹੋਆ, ਪੀਨੇ ਆਪ ਸਾਜਿਓ ਨਾ ਆਪੇ ਥਮ ਕਲੋਆ। ਆਪੇ ਪੱਟੀ ਕਲਮ ਆਪ ਆਪ ਲਿਖਣ ਹਾਰਾ ਹੋਆ। ਸਭ ਮਤ ਆਵਣ ਜਾਵਣੀ ਆਪੇ ਹੀ ਨਵਾਂ ਨਿਰੋਆ। ਤਖਤ ਬੈਠਾ ਅਰਜਨ ਗੁਰੂ ਸਤਿਗੁਰੂ ਕਾ ਖਿਵੇ ਚੰਦੋਆ। ਉਗਵਣੋ ਤੈ ਆਥਵਣੋ ਚੌਚਕੀ ਕੀਅਨ ਲੋਆ। ਜਿਨੀ ਗੁਰੂ ਨਾ ਸੇਵਿਓ ਮਨ ਮੁਖਾ ਪਿਆ ਮੋਆ। ਦੂਣੀ ਚੌਣੀ ਕਰਾ ਮਾਲ ਸੱਚੇ ਕਾ ਸੱਚਾ ਢੋਆ। ਚਾਰੇ ਜਾਗੇ ਚੌ ਜੁਗੀ ਪੰਚਾਇਣ ਆਪੇ ਹੋਆ। ਜਿਨੀ ਗੁਰੂ ਨਾ ਸੇਵਿਓ ਮਨ ਮੁਖਾ ਪਿਆ ਮੋਆ। ਦੂਣੀ ਚੌਣੀ ਕਰਾ ਮਾਤ ਸੱਚੇ ਕਾ ਸੱਚਾ ਢੋਆ। ਚਾਰੇ ਜਾਗੇ ਚੌ ਜੁਗੀ ਪੰਚਾਇਣ ਆਪੇ ਹੋਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।